ਰੋਡ ਆਪਣੀ ਸਿੰਘਪੁਰਾ ਵਾਲੀ ਹੈ ਨਾ? ਹੁਣ ਉਹ ਰੋਡ ਪਾਸ ਕਰਾ ਲਈ, ਅਫਸਰਾਂ ਨੇ ਸਾਈਨ ਕਰਤੇ। ਹੁਣ ਜਿਹੜਾ ਪ੍ਰਧਾਨ ਹੈ ਜੀਤੀ, ਜੀਤੀ ਨਾ ਰਣਜੀਤ ਸਿੰਘ, ਸਾਈਨ ਨਹੀਂ ਕਰ ਰਹੇ ਉਸ ਸੜਕ ਉੱਤੇ। ਕਿਉਂ ਬਈ? ਮੈਂ ਤੇ ਪਿੰਡਾਂ ਦੇ ਵਿੱਚ ਮੇਰਾ ਕੋਈ, ਅਸੀਂ ਤਾਂ ਕਹਿੰਦੇ ਨਹੀਂ ਵੀ ਸਾਡੇ ਸਾਰੇ ਸਰਪੰਚ ਆ, ਮੈਂ ਕਰੋੜਾਂ ਰੁਪਈਆ ਵੀ ਪਵਾਇਆ ਪਿੰਡਾਂ 'ਚ। ਜਾਂ ਪਿੰਡਾਂ 2 ਸਾਲਾਂ 'ਚ ਜਿੱਥੇ ਹਲੇ ਸਾਡੀ ਸਰਕਾਰ ਆਈ ਹੈ, ਅਸੀਂ ਗ੍ਰਾਂਟਾਂ ਦਾ ਤੋੜਾ ਨਹੀਂ ਛੱਡਿਆ ਜੀ। ਮੈਂ ਦਾਅਵਾ ਕਰਦੀ ਹਾਂ ਵੀ ਸਭ ਤੋਂ ਵੱਧ ਜਿਹੜੀਆਂ ਪਿੰਡਾਂ 'ਚ ਗ੍ਰਾਂਟਾਂ ਆਈਆਂ, ਉਹ ਹਲਕਾ ਖਰੜ 'ਚ ਆਈਆਂ ਨੇ ਜੀ। ਕੋਈ ਪਿੰਡ ਇਹੋ ਜਿਹਾ ਨਹੀਂ ਜਿਹੜਾ ਗ੍ਰਾਂਟਾਂ ਤੋਂ ਵਾਂਝਾ। ਤੇ ਇਹ ਕੀ ਦਿੱਕਤ ਹੈ ਸਾਈਨ ਕਰਨ 'ਚ? ਕੱਲ ਨੂੰ ਬੈਠੋ ਜਾ ਕੇ ਇਹਨਾਂ ਦੇ ਗੇਟ ਤੇ, ਸ਼ਰਮ ਨਹੀਂ ਆਉਂਦੀ ਵੀ ਲੋਕਾਂ ਨੇ ਪ੍ਰਧਾਨ ਬਣਾਇਆ ਹੋਇਆ ਹੈ ਤੇ ਤੁਸੀਂ ਆਪਦੇ ਹਿੱਤ ਸੋਚਦੇ ਹੋ? ਜੇ ਚੰਗਾ ਬੰਦਾ, ਮੈਂ ਸੱਚੀ ਦੱਸਦੇ, ਅਸੀਂ ਸਿਆਸਤ ਨਹੀਂ ਕਰਦੇ। ਜੇ ਸਾਨੂੰ ਲੱਗੇ ਨਾ ਵੀ ਬੰਦਾ ਕੰਮ ਕਰਨ ਵਾਲਾ, ਜਿਹੜੀ ਮਰਜ਼ੀ ਪਾਰਟੀ ਦਾ, ਅਸੀਂ ਤੇ ਨਾਲ ਲਾ ਲੈਂਦੇ ਆ ਵੀ ਕੋਈ ਗੱਲ ਨਹੀਂ, ਵਧੀਆ। ਪਾਰਟੀ ਮਾੜੀ ਹੋ ਸਕਦੀ ਹੈ, ਬੰਦਾ ਥੋੜੀ ਚੰਗਾ ਮਾੜਾ ਹੁੰਦਾ। ਤੁਸੀਂ ਇਹ ਦੇਖਣਾ ਵੀ ਜੇ ਸੜਕ ਬਣੂਗੀ ਨਹੀਂ, ਲੋਕਾਂ ਨੇ ਕਹਿਣਾ ਲੈ ਆਮ ਆਦਮੀ ਵਾਲੇ ਤਾਂ ਕੰਮ ਹੀ ਨਹੀਂ ਕਰਵਾ ਰਹੇ। ਇਹ ਭੁੱਲ ਜਾਣੇ ਨੇ। ਇਹ ਇੰਨੇ ਕਾਣੇ ਨੇ ਨਾ ਜੀ, ਇੰਨੇ ਘਪਲੇ ਨੇ ਲੋਕਾਂ ਦੇ। ਇਹ ਜਿਹੜੇ ਪੁਰਾਣੇ ਬੈਠੇ ਨੇ ਪ੍ਰਧਾਨ ਬਣੇ, ਮੈਂ ਕਹਿੰਦੀ ਵੀ ਅਸੀਂ ਕੋਈ ਬਦਲੇ ਦੀ ਭਾਵਨਾ ਨਾਲ ਨਹੀਂ ਆਏ। ਅਸੀਂ ਕਿਸੇ ਨੂੰ ਕੋਈ, ਮੈਂ 2 ਸਾਲ ਇਹ ਸੋਚਿਆ ਵੀ ਕੰਮ ਹੋਊਗਾ, ਕੋਈ ਗੱਲ ਨਹੀਂ, ਆਪਾਂ ਵਿਕਾਸ ਤੇ ਧਿਆਨ ਦੇਣਾ। ਇਹਨਾਂ ਨੂੰ ਇੱਕ ਗੱਲ ਹੈ ਵੀ ਸਾਡੇ ਜਦੋਂ ਕੰਮ ਕਰਨਾ ਵਿੱਚ ਅੜਿੱਕਾ ਨਹੀਂ ਡਾਹੁਣਾ। ਅਸੀਂ ਜਦੋਂ ਕੰਮ ਕਰਨਾ, ਲੋਕਾਂ ਦਾ ਕੰਮ ਹੋਣਾ ਚਾਹੀਦਾ ਹੈ। ਕੋਈ ਵੀ ਸਫਰ ਹੋਵੇ, ਲੋਕਾਂ ਦਾ ਕੰਮ ਨਹੀਂ ਸਫਰ ਹੋਣਾ ਚਾਹੀਦਾ। ਇਹਨਾਂ ਨੇ ਇੱਕ ਗੱਲ ਠਾਣੀ, ਉਹ ਪੁਰਾਣੀ ਸਿਆਸਤ, ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹਨਾਂ ਦੇ ਘਰੇ ਰੈਂਪ ਨਹੀਂ ਬਣਾਉਣਾ, ਉਹਨਾਂ ਦੀ ਆਹ ਗਲੀ ਨੇ ਵੋਟ ਨਹੀਂ ਪਾਈ ਹੋਈ, ਇਹਨਾਂ ਦਾ ਆਹ ਵਾਰਡ ਦੇ ਵਿੱਚ ਕੰਮ ਨਾ ਕਰਾਓ, ਜਿੱਥੇ ਕਿਤੇ ਕੋਈ ਝਾੜੂ ਵਾਲੇ ਬੰਦੇ ਜ਼ਿਆਦਾ ਐਕਟਿਵ ਨੇ ਉੱਥੇ ਕੰਮ ਨਾ ਕਰ। ਇਹ ਹੋ ਸਕਦਾ ਹੈ? ਇਹਨਾਂ ਨੂੰ ਇੰਨਾ ਭਜਾਉਣਾ ਨਾ ਜੀ, ਇਹਨਾਂ ਨੂੰ ਇੰਨਾ ਭਜਾਉਣਾ, ਇਹ ਯਾਦ ਰੱਖਣਗੇ, ਇਹ ਯਾਦ ਰੱਖਣਗੇ ਵੀ ਅਸੀਂ ਭੱਜੇ ਕਿਵੇਂ ਆ। ਤੁਹਾਡੀ ਮੈਂ ਕੱਲੀ, ਮੇਰੇ ਕੋਲ ਸਾਰਿਆਂ ਦੇ ਸਮਾਨ ਪਿਆ, ਤਿਆਰ ਪਿਆ ਸਾਰਿਆਂ ਦਾ ਸਮਾਨ। ਇਹਨਾਂ ਦਾ ਮੈਂ ਕੱਢ ਕੇ, ਮੈਂ ਕਹਿੰਦੀ ਵੀ ਐਨਰਜੀ ਵੇਸਟ ਹੁੰਦੀ ਹੈ ਇਹਨਾਂ ਚੀਜ਼ਾਂ ਉੱਤੇ, ਵੀ ਚੁੱਪ ਕਰਕੇ ਬਹਿ ਜਾਣ, ਰੱਬ ਤੋਂ ਮਾਫੀ ਮੰਗ ਕੇ ਵੀ ਰੱਬਾ ਗੁਨਾਹ ਕਰ ਲਏ ਜਿਹੜੇ ਕਰਨੇ ਸੀ, ਹੁਣ ਮਾਫੀ ਦੇ ਦੇਵੇ, ਕੰਮ ਕਰਨ ਦੇਣ। ਪਰ ਇਹਨਾਂ ਨੂੰ ਲੱਗਦਾ ਖੌਰੇ ਪਤਾ ਨਹੀਂ ਸਾਡੇ ਤੇ ਕਿਹੜੀ ਉੱਤੇ ਕਿਹੜੀ ਸਰਕਾਰ ਚੱਲ ਰਹੀ ਹੈ। ਇਹਨਾਂ ਦੀ ਰੇਲ ਇਹੋ ਜਿਹੀ ਬੰਨਣੀ ਹੈ ਨਾ ਵੀ ਜਿਹੜੀਆਂ ਇਹ ਕੰਮਾਂ ਨੂੰ ਰੋਕਦੇ ਨੇ ਤੇ ਕੰਮਾਂ 'ਚ ਅੜਿੱਕੇ ਡਾਉਂਦੇ ਆ। ਆਹ ਮੀਡੀਆ ਖੜਾ ਹੈ, ਇਹਨਾਂ ਨੂੰ ਜਾ ਕੇ ਇਹ ਗੱਲ ਕਲੀਅਰ ਕਰ ਦਿਓ ਕਿ ਜੇ ਤੁਸੀਂ ਕਿਸੇ ਕੰਮ 'ਚ ਅੜਿੱਕਾ ਅੜਾਇਆ, ਸਿਆਸਤ ਕੀਤੀ ਹੈ, ਕੋਈ ਕੰਮ ਰੋਕਿਆ ਹੈ, ਕਿਸੇ ਵਾਰਡ ਦੇ ਵਿੱਚ ਪੈਸਾ ਖਾਧਾ, ਅਸੀਂ ਨਹੀਂ ਖਾਂਦੇ, ਸਾਬਤ ਕਰੋ ਵੀ ਰੁਪਈਆ ਵੀ ਖਾਧਾ ਹੋਵੇ, ਕਦੇ ਕਿਸੇ ਐਮਸੀ ਤੋਂ ਮੰਗਿਆ ਹੋਵੇ, ਕਦੇ ਕਿਸੇ ਪਿੰਡ ਦੇ ਸਰਪੰਚ ਤੋਂ ਮੰਗਿਆ ਹੋਵੇ, ਤੇ ਕਦੇ ਪ੍ਰਧਾਨ ਸਾਹਿਬ ਸਾਬਤ ਕਰਨ ਵੀ ਜਿਹੜਾ ਮੈਂ ਇੱਥੇ ਈਓ ਲਾਇਆ ਹੋਵੇ, ਕਦੇ ਮੇਰਾ ਇੱਕ ਵੀ ਫੋਨ ਗਿਆ ਹੋਵੇ। ਦਾਅਵੇ ਨਾਲ ਕਹਿੰਦੀ ਆ, ਨਾ ਕੀਤਾ ਨਾ ਕਰਨਾ ਹੈ, ਵੋਟਾਂ ਤਾਂ ਪਾਇਓ ਜੇ ਇਮਾਨਦਾਰੀ ਨਾਲ ਚੱਲ ਰਹੇ ਹਾਂ ਅਸੀਂ ਤੇ ਇਦਾਂ ਹੀ ਚੱਲਾਂਗੇ। ਮੀਡੀਆ ਮੂਹਰੇ ਗੱਲ ਕਹਿ ਰਹੀ ਹਾਂ, ਇਹਨਾਂ ਨੂੰ ਬੰਦਿਆਂ ਵਾਂਗੂ ਸਮਝਾਓ ਇਹਨਾਂ ਨੂੰ ਜਾ ਕੇ ਵੀ ਤੁਸੀਂ ਰੋਡਾਂ, ਜਿਹੜੀਆਂ ਰੋਡਾਂ ਬਣਦੀਆਂ ਨੇ, ਸਾਈਨ ਕਿਉਂ ਨਹੀਂ ਕਰਦੇ ਵੀ? ਕਿਉਂ ਲੋਕਾਂ ਨੂੰ ਨੁਕਸਾਨ? ਜੇਬ, ਤੁਹਾਡੀ ਜੇਬ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ, ਸਾਡਾ ਪੈਸਾ ਥੋੜੀ ਹੈ। ਅਸੀਂ ਰੱਬ ਨੂੰ ਕੱਲ ਨੂੰ ਜਾਣਾ ਹੈ ਨਾ, ਮੂੰਹ ਤਾਂ ਦਿਖਾਉਣਾ ਹੈ। ਗਾਲਾਂ ਕੱਢਦੇ ਨੇ ਇਹ, ਮੈਨੂੰ ਨਹੀਂ ਕੱਢਣਗੇ, ਤੁਹਾਨੂੰ ਹੀ ਕੱਢਣਗੇ। ਇਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਕਹਿਣਾ ਝਾੜੂ ਵਾਲਿਆਂ ਨੇ ਨਹੀਂ ਕਰਾਇਆ, ਵੀ ਚਾਰ ਗੱਲ ਉਹਨਾਂ ਨੂੰ। ਅਸੀਂ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਪਏ ਨੇ, ਅਫਸਰਾਂ ਦੇ ਸਾਈਨਾਂ ਦੀਆਂ ਕਾਪੀਆਂ ਲਓ, ਮੈਨੂੰ ਦਿਖਾਓ ਕਿੱਥੇ ਪ੍ਰਧਾਨ ਦੇ ਸਾਈਨ ਨੇ, ਕਿਉਂ ਨਹੀਂ ਕਰਦੇ? ਕਾਹਦਾ ਕੀ ਗੱਲ ਹੈ ਇਹ? ਕੋਈ ਗੱਲ ਨਹੀਂ, ਬਥੇਰਾ ਸੱਤਾ ਮਾਣੀ ਹੈ, ਤੁਸੀਂ ਚੰਗੇ ਹੋ, ਤੁਹਾਨੂੰ ਲੋਕ ਦੁਬਾਰਾ ਚੁਣ ਲੈਣਗੇ। ਅਸੀਂ ਕੀ ਕਹਿੰਦੇ ਆ, ਵੋਟਾਂ ਪਾਉਣਗੇ, ਇਹਨਾਂ ਦੀ ਮਰਜ਼ੀ ਹੈ, ਕਿਸੇ ਨੂੰ ਫੜ ਕੇ ਥੋੜੀ ਬਟਨ ਦਬਾਉਣਾ ਹੈ। ਪਰ ਇਹਨਾਂ ਦੀਆਂ ਆਦਤਾਂ ਪਈਆਂ, ਕੱਲੀ ਸੜਕ ਦੀ ਗੱਲ ਨਹੀਂ ਜੀ, ਸਾਰੇ ਵਾਰਡਾਂ ਦੇ ਵਿੱਚ ਇਹ ਲੱਗੇ ਹੋਏ ਨੇ ਵੀ ਇੱਥੇ ਆਹ ਕੰਮ ਨਾ ਹੋਵੇ, ਇੱਥੇ ਆਹ ਕੰਮ ਨਾ ਹੋਵੇ। ਇਹਨਾਂ ਨੂੰ ਮੈਂ ਭਜਾਉਣਾ ਹੈ ਜੀ ਹੁਣ।